ਇੰਨੀ ਵੱਡੀ ਗਿਣਤੀ ਵਿੱਚ ਜਲਦੀ ਕਿਤੇ ਜੀ ਇੰਨੇ ਮਕਾਨ ਕਦੀ ਵੀ ਨਹੀਂ ਪਾਸ ਹੋਏ ਵੀ 408 ਘਰਾਂ ਦੇ 2.5-2.5 ਲੱਖ ਰੁਪਏ ਮਨਜ਼ੂਰ ਹੋ ਗਏ ਹੋਣ। 10 ਕਰੋੜ 20 ਲੱਖ ਰੁਪਏ ਜਿਹੜਾ ਹੈਗਾ ਇਹ ਤੁਹਾਡੇ ਖਾਤਿਆਂ ਦੇ ਵਿੱਚ 2.5-2.5 ਲੱਖ ਹਰੇਕ ਦੇ ਖਾਤੇ 'ਚ। ਇਸ ਟਾਈਮ ਸਾਡੀ ਕਮੇਟੀ ਹੈ, ਐਮਐਲਏ ਵੱਲੋਂ ਕਲੀਅਰ ਡਾਇਰੈਕਸ਼ਨ ਹੈ ਕਿ ਕੰਮ ਨੇ ਜਿਹੜੇ ਤੇਜ਼ ਗਤੀ ਨਾਲ ਉਹ ਹੋਣੇ ਚਾਹੀਦੇ ਨੇ। ਈਓ ਸਾਹਿਬ ਅੱਛਾ ਕੰਮ ਕਰ ਰਹੇ ਨੇ, ਲੋਕਾਂ ਦੇ ਕੰਮ ਨੇ ਜਿਹੜੇ ਉਹ ਹੁੰਦੇ ਦਿਖ ਰਹੇ ਨੇ, ਉਹਦੀਆਂ ਅੱਛੀਆਂ ਖਬਰਾਂ ਵੀ ਬਣ ਰਹੀਆਂ ਨੇ ਕਿ ਕੰਮ ਆ ਜਿਹੜੇ ਉਹ ਤੇਜ਼ ਗਤੀ ਨਾਲ ਹੋ ਰਹੇ ਆ। ਚੰਗਾ ਕੰਮ ਕਰਨਾ। ਜਿਹੜੀਆਂ ਹੁਣ ਸੜਕਾਂ ਵੀ ਬਣ ਰਹੀਆਂ ਜੀ, ਤਿੰਨ ਤਿੰਨ ਲੇਅਰਾਂ ਉਹਦੀਆਂ ਪੈ ਰਹੀਆਂ ਨੇ। ਕਿਤੇ ਵੀ ਲੋ ਕੁਆਲਿਟੀ ਦਾ ਕੰਮ ਹੁੰਦਾ ਹੋਵੇ ਦੱਸਣਾ ਹੈ। ਐਮਸੀ ਸਾਹਿਬਾਨਾਂ ਨੂੰ ਵੀ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਕਿਤੇ ਵੀ ਤੁਹਾਨੂੰ ਲੱਗੇ ਕੰਮ ਦੀ ਕੁਆਲਿਟੀ ਮਾੜੀ ਹੈ, ਪਰ ਚਾਹੇ ਉਹ ਨਿੱਜਰ ਰੋਡ ਜਾ ਕੇ ਦੇਖ ਲਓ, ਹੋਰ ਰੋਡ ਤੋਂ ਜਿੱਥੋਂ ਤੱਕ ਮੈਨੂੰ ਹੁਣ ਇਨਫੋਰਮੇਸ਼ਨ ਆ ਰਹੀ ਹੈ ਕਿ ਕੰਮ ਅੱਛਾ ਹੋ ਰਿਹਾ। ਦੇਖੋ, ਇਹ ਕੇਂਦਰ ਸਰਕਾਰ ਨੇ ਜਦੋਂ ਵੀ ਧੱਕਾ ਕੀਤਾ ਤਾਂ ਸਾਡੇ ਬਜ਼ੁਰਗਾਂ ਦਾ ਰੋਸ ਦੇਖਿਆ, ਹੁਣ ਉਹ ਸਾਡੀ ਨਵੀਂ ਪੀੜ੍ਹੀ ਦਾ ਵੀ ਰੋਸ ਦੇਖ ਰਹੇ ਕਿ ਉਹ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਧੱਕੇ ਦੇ ਖਿਲਾਫ ਉੱਠਣ ਦੀ ਜਿਹੜੀ ਤਾਕਤ ਹੈ ਉਹ ਬਜ਼ੁਰਗਾਂ ਤੋਂ ਲੈ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਵੀ ਹੈਗੀ ਹੈ। ਅੱਛਾ, ਵਿਰੋਧੀ ਦੇਖੋ, ਫਿਰ ਵਿਰੋਧੀ ਕਾਹਦੇ ਜਿਹੜੇ ਬੰਦ ਹੋ ਜਾਣ, ਬੋਲਦੇ ਰਹਿਣਾ ਚਾਹੀਦਾ। ਕਈ ਵਾਰ ਕਿਤੇ ਕੋਈ ਕਮੀ ਹੁੰਦੀ ਹੈ, ਸਾਨੂੰ ਪਤਾ ਲੱਗ ਜਾਂਦਾ ਹੈ। ਵਿਰੋਧੀ ਹੋਣਾ ਬੜਾ ਜ਼ਰੂਰੀ ਹੈ ਤੇ ਮੈਂ ਵਿਰੋਧੀਆਂ ਨੂੰ ਪੂਰੀ ਖੁੱਲ੍ਹ ਦਿੰਦੀ ਹਾਂ ਬੋਲਣ ਦੀ, ਪੂਰਾ ਡਟ ਕੇ ਬੋਲਿਆ ਕਰੋ। ਕਈ ਵਾਰ ਸਹੀ ਵੀ ਬੋਲਦੇ ਹੁੰਦੇ ਆ, ਉੱਥੇ ਜਾ ਕੇ ਚੈੱਕ ਕਰ ਲਈਦਾ ਤੇ ਕਈ ਵਾਰ ਸਿਆਸਤ ਤਾਂ ਕਰਦੀ ਰਹਿੰਦੇ ਆ।
ਤੁਸੀਂ ਦੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ 2016 ਤੋਂ ਸੈਂਟਰ ਸਰਕਾਰ ਦੇ ਵੱਲੋਂ ਇੱਕ ਯੋਜਨਾ ਚਲਾਈ ਗਈ ਹੈ, ਜਿਹੜੀ ਕਿ ਆਵਾਸ ਯੋਜਨਾ ਹੈ, ਜਿਸ ਦੇ ਨਾਲ ਲੋਕਾਂ ਦੇ ਜਿਨ੍ਹਾਂ ਦੇ ਮਕਾਨ ਢਏ ਹੋਏ ਨੇ, ਕੱਚੇ ਮਕਾਨ ਨੇ, ਉਸ ਨੂੰ ਪੱਕਾ ਬਣਾਉਣ ਵਾਸਤੇ ਸੈਂਟਰ ਸਰਕਾਰ ਨੇ ਇਹ ਯੋਜਨਾ ਬਣਾਈ ਹੈ, ਜਿਸ ਦਾ ਕਿ ਅੱਜ ਐਮਐਲਏ Anmol Gagan Maan ਵੱਲੋਂ ਲੋਕਾਂ ਨੂੰ ਮਿਲਿਆ ਜਾਵੇਗਾ ਤੇ ਉਹਨਾਂ ਨੂੰ ਜਿਹੜੇ ਸੈਂਟਰ ਸਰਕਾਰ ਵੱਲੋਂ ਇਹ ਸਕੀਮ ਦਿੱਤੀ ਗਈ ਹੈ, ਉਹ ਲੋਕ 408 ਲੋਕਾਂ ਦੇ ਜਿਹੜੇ ਘਰ ਬਣਾਏ ਜਾਣਗੇ, ਉਹਨਾਂ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਲੋਕਾਂ ਦੇ ਜਿਹੜੀਆਂ ਹੋਰ ਸਮੱਸਿਆਵਾਂ ਨੇ ਐਮਐਲਏ Anmol Gagan Maan ਵੱਲੋਂ ਉਹ ਵੀ ਸੁਣੀਆਂ ਗਈਆਂ ਨੇ। ਅੰਦਰ ਚੱਲਦੇ ਹਾਂ, ਐਮਐਲਏ Anmol Gagan Maan ਨਾਲ ਗੱਲਬਾਤ ਕਰਦੇ ਹਾਂ, ਬਾਕੀ ਲੋਕਾਂ ਦਾ ਕੀ ਕਹਿਣਾ ਉਹਨਾਂ ਨੂੰ ਵੀ ਜਾਣਦੇ ਹਾਂ।
ਮਾਵਾਂ ਦਾ, ਭੈਣਾਂ ਦਾ, ਮੇਰੇ ਬਜ਼ੁਰਗਾਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਣੇ ਇੱਥੇ ਇਕੱਤਰ ਹੋਏ ਹੋ। ਸਾਡੇ ਸਮੂਹ ਐਮਸੀ ਸਾਹਿਬਾਨ ਵੱਖ-ਵੱਖ ਵਾਰਡਾਂ ਤੋਂ ਇੱਥੇ ਆਏ ਹੋਏ ਨੇ। ਈਓ ਸਾਹਿਬ ਸੁਖਦੇਵ ਜੀ, ਬਾਕੀ ਕਮੇਟੀ ਦੇ ਆਫੀਸਰਸ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਸੁਖਵਿੰਦਰ ਬਿੱਟੂ ਜੀ, ਸਮੁੱਚੀ ਸਾਡੀ ਆਮ ਆਦਮੀ ਸਾਡੇ ਸੰਗਠਨ ਦੇ ਇੰਚਾਰਜ ਨਵਦੀਪ ਸੈਣੀ ਜੀ, ਸਾਰੇ ਜਣੇ ਇੱਥੇ ਆਏ ਹੋਏ ਨੇ, ਪੂਰੀ ਟੀਮ। ਸੋ ਅੱਜ ਜਿਸ ਕਾਰਜ ਲਈ ਅਸੀਂ ਇਕੱਤਰ ਹੋਏ ਹਾਂ ਜੀ, 408 ਜਿਹੜੇ ਘਰ ਨੇ ਕੱਚੇ ਮਕਾਨਾਂ ਦਾ ਪੈਸਾ ਜਿਹੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਦੇ ਯੋਗਦਾਨ ਦੇ ਨਾਲ ਜਿਹੜਾ ਮਿਲ ਕੇ 1.5 ਲੱਖ ਜਿਹਦੇ ਵਿੱਚ ਕੀ ਸੈਂਟਰ ਗਵਰਨਮੈਂਟ ਦਾ 1 ਲੱਖ ਰੁਪਇਆ, ਪੰਜਾਬ ਸਰਕਾਰ ਦਾ 4 ਕਰੋੜ 80 ਲੱਖ ਰੁਪਏ ਜਿਹੜੇ ਪੰਜਾਬ ਸਰਕਾਰ ਵੱਲੋਂ ਇਹਦੇ ਵਿੱਚ ਯੋਗਦਾਨ ਪਾਇਆ ਗਿਆ। ਕੁੱਲ ਰਾਸ਼ੀ, ਕਿਉਂਕਿ ਬਹੁਤ ਸਾਰੇ ਘਰਾਂ ਦੀ ਜਿਹੜੀ ਰਿਕੁਐਸਟ ਹੈ, ਬਹੁਤ ਸਾਰੇ ਲੋਕਾਂ ਵੱਲੋਂ ਇਹ ਸਾਡੇ ਕੋਲ ਆ ਕੇ ਹੁੰਦਾ ਵੀ ਸਾਡੇ ਮਕਾਨ ਕੱਚੇ ਨੇ, ਮਕਾਨਾਂ ਦੀ ਸਮੱਸਿਆ ਹੈ, ਤੇ ਇੰਨੀ ਵੱਡੀ ਗਿਣਤੀ ਵਿੱਚ ਜਲਦੀ ਕਿਤੇ ਜੀ ਇੰਨੇ ਮਕਾਨ ਕਦੀ ਵੀ ਨਹੀਂ ਪਾਸ ਹੋਏ ਵੀ 408 ਘਰਾਂ ਦੇ 2.5-2.5 ਲੱਖ ਰੁਪਏ ਮਨਜ਼ੂਰ ਹੋ ਗਏ ਹੋਣ। 10 ਕਰੋੜ 20 ਲੱਖ ਰੁਪਏ ਜਿਹੜਾ ਹੈਗਾ ਇਹ ਤੁਹਾਡੇ ਖਾਤਿਆਂ ਦੇ ਵਿੱਚ 2.5-2.5 ਲੱਖ ਹਰੇਕ ਦੇ ਖਾਤੇ 'ਚ ਆਉਣਾ ਜੀ। ਸੋ ਇਹ ਬੜਾ ਅੱਛਾ ਕਾਰਜ ਆ, ਆਫੀਸਰਸ ਦਾ ਬੜਾ ਜਿਹੜਾ ਹਿੰਮਤ ਮਾਰ ਕੇ ਸਾਰਾ ਕੰਮ ਕਰਵਾ ਲਿਆ, ਉਹਨਾਂ ਨੂੰ ਵੀ ਬੜਾ ਇਹਦਾ ਸ਼੍ਰੇਅ ਜਾਂਦਾ। ਤੇ ਇਹ ਤੁਹਾਡੀਆਂ ਜਦੋਂ ਨੀਹਾਂ ਮੁਕੰਮਲ ਹੁੰਦੀਆਂ ਨੇ 50,000 ਰੁਪਏ ਆਉਣੇ ਆ। ਜਦੋਂ ਤੁਹਾਡੇ ਲੈਂਟਰ ਦਾ ਕੰਮ ਪੂਰਾ ਹੁੰਦਾ 1 ਲੱਖ ਰੁਪਏ ਆਉਣਾ, ਉਸ ਤੋਂ ਬਾਅਦ 50,000 ਆਉਣੇ ਆ। ਜਦੋਂ ਇਹ ਸਕੀਮ ਪੂਰੀ ਹੁੰਦੀ ਹੈ ਤੇ 50,000 ਹੋਰ ਆ ਜਾਣਾ। ਸੋ ਇਹ ਸਾਰੀ ਦੀ ਸਾਰੀ ਜਿਹੜੀ ਕਿਸ਼ਤਾਂ ਦੇ ਵਿੱਚ ਤੁਹਾਨੂੰ ਇਹ ਤਾਂ ਕੀਤੀ ਜਾਂਦੀ ਹੈ ਵੀ ਕਈ ਵਾਰੀ ਘਰ ਹੁੰਦੇ ਹੋਏ ਵੀ ਅਸੀਂ 2.5 ਲੱਖ ਰੁਪਇਆ ਲੈ ਲੈਂਦੇ ਹਾਂ, ਤਾਂ ਜਿਹਦਾ ਨਹੀਂ ਹੁੰਦਾ ਉਹ ਰਹਿ ਜਾਂਦਾ। ਨਾਲ ਨਾਲ ਤੁਸੀਂ ਘਰ ਬਣਾਈ ਜਾਣਾ, ਫੋਟੋਆਂ ਭੇਜਦੇ ਰਹਿਣਾ, ਤੁਹਾਡੀ ਜਿਹੜੀ ਰਾਸ਼ੀ ਹੈ ਉਹ ਜਾਰੀ ਹੁੰਦੀ ਰਹੂਗੀ ਜੀ। ਤੇ ਮੈਂ ਸਾਰੇ MC ਸਾਹਿਬਾਨਾਂ ਨੂੰ ਵੀ ਵਧਾਈ ਦਿੰਦੀ ਹਾਂ ਵੀ ਤੁਹਾਡੇ ਵਾਰਡਸ ਦੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਕਵਰ ਹੁੰਦੇ ਹੋਣੇ ਜਿਹੜੇ ਤੁਹਾਨੂੰ, ਕਿਉਂਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿਰਫ ਸ਼ਹਿਰ ਸ਼ਹਿਰ ਦੇ 400, ਪਿੰਡਾਂ ਦੇ ਸਾਡੇ ਅਲੱਗ ਨੇ। ਪਿੱਛੇ ਜੇ ਅਸੀਂ ਪਿੰਡਾਂ ਨੂੰ ਵੀ ਵੰਡੇ ਸੀਗੇ, ਇਹ ਇਕੱਲੇ kharar ਸ਼ਹਿਰ ਦੇ 408 ਜਿਹੜੇ ਕੱਚੇ ਮਕਾਨ ਨੇ ਇਹ ਪਾਸ ਹੋਏ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਇਹਦੇ 'ਚ, ਜਿਨ੍ਹਾਂ ਨੇ ਇੰਨਾ ਯੋਗਦਾਨ ਪਾ ਕੇ ਤੇ ਜਿਨ੍ਹਾਂ ਨੇ ਵੀ ਇਹ ਮਿਹਨਤ ਕਰਕੇ ਸਾਰਾ ਇਹ ਪੈਸਾ ਲੋਕਾਂ ਦੇ ਵਾਸਤੇ ਲੈ ਕੇ ਆਉਂਦਾ, ਕਿਉਂਕਿ ਸਿਰ ਤੇ ਛੱਤ ਹੋਵੇ ਇਹ ਸਭ ਤੋਂ ਪਹਿਲੀ ਲੋੜ ਹੁੰਦੀ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਇਮਾਨਦਾਰੀ ਨਾਲ ਲੱਗੇ ਹੋਏ ਹਾਂ ਕਿ ਤੁਹਾਡੀਆਂ ਜਿਹੜੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਹੁੰਦੀਆਂ ਰਹਿਣ। ਤੁਸੀਂ ਸ਼ਹਿਰ ਵਿੱਚ ਦੇਖਿਆ ਹੋਣਾ ਜੀ, ਹੁਣ ਸੜਕਾਂ ਵੀ ਜਿਹੜੀਆਂ ਤੇਜ਼ ਤੇਜ਼ ਗਤੀ ਨਾਲ ਬਣ ਰਹੀਆਂ ਨੇ। ਜਦੋਂ ਹੀ ਆਮ ਆਦਮੀ ਪਾਰਟੀ ਦੀ ਹੁਣ 2-3 ਮਹੀਨੇ ਹੋਏ ਨੇ ਕਮੇਟੀ ਬਣੀ ਨੂੰ, ਪਹਿਲਾਂ 2 ਮਹੀਨੇ ਬਾਰਿਸ਼ਾਂ ਪੈਂਦੀਆਂ ਰਹੀਆਂ, ਜਦੋਂ ਹੀ ਬੰਦ ਹੋਈਆਂ ਸੜਕਾਂ ਦੀ ਗਤੀ ਜਿਹੜੀ ਬਣਾਉਣ ਦੀ ਅਸੀਂ ਤੇਜ਼ ਕਰ ਦਿੱਤੀ ਜੀ। ਤੇ ਬਾਕੀ ਵੀ ਬਹੁਤ ਸਾਰੇ ਕੰਮ ਜਿਹੜੇ ਤੁਸੀਂ ਕਦੇ ਨਹੀਂ ਵੀ ਗਿਣਾਏ ਉਹ ਵੀ ਹੋ ਜਾਣਗੇ, ਕਿਉਂਕਿ kharar ਸ਼ਹਿਰ ਦੇ ਵਿੱਚ ਕਮੇਟੀ ਕੋਲ ਪੈਸੇ ਦੀ ਕਮੀ ਨਹੀਂ ਹੈ। ਸਿਰਫ ਪਹਿਲਾਂ ਬਹੁਤ ਸਾਰੇ ਕੰਮ ਸੀ ਜਿਹੜੇ ਉਹ ਰੋਕ ਲਏ ਜਾਂਦੇ ਸੀ। ਸ਼ਸ਼ੀਪਾਲ ਜੈਨ ਜੀ ਵੀ ਇੱਥੇ ਆਏ ਹੋਏ ਆ, ਮੈਂ ਬੜਾ ਧੰਨਵਾਦ ਕਰਦੀ ਹਾਂ। ਬੈਠੋ ਸਰ, ਆ ਜਾਓ ਤੁਸੀਂ, ਇੰਨਾ ਪਿੱਛੇ ਕਿਉਂ ਖੜੇ? ਤੁਸੀਂ ਤੇ ਸ਼ਹਿਰ ਦੇ ਸਾਡੀ ਮਾਣ ਹੋ ਸ਼ਹਿਰ ਦਾ।
ਤੇ ਸੋ ਬਹੁਤ ਸਾਰੇ ਇਹੋ ਜਿਹੇ ਕੰਮ ਨੇ ਜਿਹੜੇ ਅਸੀਂ ਕਰਵਾ ਰਹੇ ਹਾਂ। ਸੜਕਾਂ ਸਾਰੀਆਂ ਬਣਾ ਦਾਂਗੇ ਜਿਹੜੀਆਂ ਤੁਸੀਂ ਨਹੀਂ ਵੀ ਕਹੀਆਂ, ਜਿਨ੍ਹਾਂ ਦੀ ਤੁਹਾਡੇ ਵੱਲੋਂ ਕਦੀ ਨਹੀਂ ਵੀ ਬੇਨਤੀ ਆਈ, ਉਹ ਵੀ ਸੜਕਾਂ ਬਣ ਜਾਣਗੀਆਂ। ਵੱਖੋ ਵੱਖ ਜਿਹੜੇ ਤੁਹਾਡੇ ਆਸ-ਪਾਸ ਦੇ ਪਾਰਕ ਨੇ, ਉਹਨਾਂ 'ਚ ਮਾਲੀ ਹੈ ਨਹੀਂ ਸੀ, ਮਾਲੀ ਨਵੇਂ ਰੱਖ ਰਹੇ ਹਾਂ। ਤੇ ਅਗਲੇ ਮਤੇ ਵਿੱਚ ਅਸੀਂ ਇੱਕ ਤੁਹਾਡੇ ਬੱਚਿਆਂ ਦੇ ਖੇਡਣ ਵਾਸਤੇ ਪੰਜਾਬ ਪੱਧਰੀ ਵੱਡਾ ਸਟੇਡੀਅਮ ਸ਼ਹਿਰ ਦੇ ਵਿੱਚ ਬਣਾਉਣ ਦਾ ਜਿਹੜਾ ਪ੍ਰਸਤਾਵ ਰੱਖਾਂਗੇ। ਪੰਜਾਬ ਪੱਧਰੀ ਸਟੇਡੀਅਮ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਕੰਮ ਕਰ ਰਹੇ ਹਾਂ। ਤੁਹਾਡੇ ਪੀਣ ਵਾਲੇ ਪਾਣੀ ਲਈ ਤੁਹਾਨੂੰ ਪਤਾ ਹੋਣਾ ਵੀ ਕਜੌਲੀ ਵਾਟਰ ਮੈਂ 3 ਸਾਲ ਪਹਿਲਾਂ ਹੀ ਪਾਸ ਕਰਵਾ ਲਿਆ ਸੀ। ਹੁਣ ਹੌਲੀ ਹੌਲੀ ਬਹੁਤ ਥਾਂ ਤੇ ਅਫਸਰ ਸਲੋ ਵੀ ਕੰਮ ਕਰਦੇ, ਹੌਲੀ ਕਰਦੇ ਨੇ, ਉਹ ਵੀ ਕੰਮ ਉਹਦਾ ਵਿਛਣਾ ਸ਼ੁਰੂ ਹੋ ਗਿਆ। ਸਾਲ ਦੇ ਵਿੱਚ ਬਹੁਤ ਸਾਰੇ ਏਰੀਏ ਨੂੰ ਕਜੌਲੀ ਤੋਂ ਪਾਣੀ ਆਊਗਾ। ਟਿਊਬਵੈੱਲ ਦੀ ਉੱਥੇ ਲੋੜ ਹੀ ਨਹੀਂ ਪੈਣੀ, ਪਰ ਜਿੱਥੇ ਟਿਊਬਵੈੱਲ ਦੀ ਲੋੜ ਆ, ਟਿਊਬਵੈੱਲ ਵੀ ਲੱਗ ਰਹੇ ਨੇ। ਮੈਨੂੰ ਪਤਾ ਤੁਹਾਡੇ ਬਹੁਤ ਸਾਰਿਆਂ ਦੀਆਂ ਗਲੀਆਂ ਹਲੇ ਵੀ ਕਿ ਕਿਸੇ ਦੀ ਗਲੀ ਜਾਂ ਕਿਸੇ ਦੀ ਸੜਕ ਦਾ ਮਸਲਾ ਹੋਣਾ, ਤੇ ਮੈਂ ਤੁਹਾਡੇ ਐਮਸੀ ਸਾਹਿਬਾਨਾਂ ਨੂੰ ਬੇਨਤੀ ਕਰਦੀ ਹਾਂ ਵੀ ਕੋਈ ਵੀ ਕਿਸੇ ਦੀ ਗਲੀ ਜਾਂ ਕਿ ਛੋਟੀ ਜਿਹੀ ਇੱਟ ਵੀ ਲਾਉਣ ਕੰਨੀਓਂ ਕਿਸੇ ਦੇ ਘਰ ਬਾਹਰ ਨਾ ਰਵੇ। ਤੁਸੀਂ ਦੱਸਣਾ ਹੈ ਤੇ ਕੋਈ ਮੈਟਰ ਨਹੀਂ ਕਰਦਾ ਕਿਹੜਾ ਐਮਸੀ ਹੈ, ਕਿਹਦਾ ਵਾਰਡ ਹੈ, ਹਰ ਇੱਕ ਦਾ ਜਿਹੜਾ ਲੋਕ ਸਾਰੇ ਸਾਡੇ ਨੇ। ਕਿਹੜੀ ਗਲੀ, ਕਿਹੜੀ ਪਾਰਟੀ ਦੀ, ਇਹ ਕੋਈ ਮੈਟਰ ਨਹੀਂ ਕਰਦਾ ਜੀ, ਸਾਰੇ ਤੁਸੀਂ ਸਾਡੇ ਹੋ, ਸਾਰੇ ਰੱਬ ਦੇ ਬੰਦੇ ਨੇ। ਐਮਐਲਏ, ਐਮਸੀ ਸਾਰਿਆਂ ਦਾ ਹੁੰਦਾ, ਸਾਰੇ ਲੋਕ ਸਾਡੇ ਨੇ ਜਿਨ੍ਹਾਂ ਨੇ ਸਾਨੂੰ ਜ਼ਿੰਮੇਵਾਰੀ ਨਾਲ ਐਮਐਲਏ ਬਣਾਇਆ, ਐਮਸੀ ਬਣਾਇਆ। ਤੇ ਮੈਂ ਉਮੀਦ ਕਰਦੀ ਹਾਂ ਕਿ ਅਸੀਂ ਇਹਨਾਂ ਦਾ ਕੋਈ ਵੀ ਕਾਰਜ ਹੈ ਜਿਹੜਾ ਇਸ ਟਾਈਮ ਸਾਡੀ ਕਮੇਟੀ ਹੈ, ਐਮਐਲਏ ਵੱਲੋਂ ਕਲੀਅਰ ਡਾਇਰੈਕਸ਼ਨ ਹੈ ਕਿ ਕੰਮ ਨੇ ਜਿਹੜੇ ਤੇਜ਼ ਗਤੀ ਨਾਲ ਉਹ ਹੋਣੇ ਚਾਹੀਦੇ ਨੇ। ਈਓ ਸਾਹਿਬ ਅੱਛਾ ਕੰਮ ਕਰ ਰਹੇ ਨੇ, ਲੋਕਾਂ ਦੇ ਕੰਮ ਨੇ ਜਿਹੜੇ ਉਹ ਹੁੰਦੇ ਦਿਖ ਰਹੇ ਨੇ, ਉਹਦੀਆਂ ਅੱਛੀਆਂ ਖਬਰਾਂ ਵੀ ਬਣ ਰਹੀਆਂ ਨੇ ਕਿ ਕੰਮ ਆ ਜਿਹੜੇ ਉਹ ਤੇਜ਼ ਗਤੀ ਨਾਲ ਹੋ ਰਹੇ ਆ। ਤੇ ਮੈਨੂੰ ਉਮੀਦ ਹੈ ਕਿ ਤੁਹਾਡੀਆਂ ਲੋੜਾਂ ਨੇ ਜਿਹੜੀਆਂ, ਤੁਹਾਡੀਆਂ ਜ਼ਰੂਰਤਾਂ ਨੇ, ਜਿਵੇਂ ਇਹ 408 ਕੱਚੇ ਮਕਾਨ ਪੱਕੇ ਹੋ ਗਏ ਹੈ ਤੇ ਇਹ ਸਰਕਾਰ ਦਾ ਉੱਪਰੋਂ ਕੰਮ ਹੋਇਆ, ਜਿਹੜੇ ਕਮੇਟੀ ਦੇ ਵੀ ਕੰਮ ਹੋਣ ਵਾਲੇ ਨੇ, ਇੱਥੋਂ ਅਸੀਂ ਪੂਰਾ ਕਰਕੇ ਸਾਰਾ ਜਿਹੜਾ ਸਾਹ ਲਵਾਂਗੇ। ਅਸੀਂ ਤਾਂ ਮਹੀਨੇ 2 ਮਹੀਨੇ 'ਚ 35 ਸੜਕਾਂ ਬਣਾ ਦੀਆਂ ਜੀ, ਸਾਲ 'ਚ ਤਾਂ ਅਸੀਂ ਕੁਛ ਦੀ ਕੁਛ ਕਰ ਦੇਵਾਂਗੇ, ਸਾਡੇ ਹੱਥ ਹੀ ਹੁਣ ਆਈ ਹੈ ਕਮੇਟੀ। ਸੋ ਤੁਹਾਡੀ ਲੋਕਾਂ ਦੀ, ਭਰਾਵਾਂ ਦੀ ਭਰੋਸਾ ਰੱਖਣ ਲਈ ਭਰੋਸਾ ਹੀ ਰੱਖਿਓ, ਤੁਹਾਡੀ ਸੇਵਾ 'ਚ ਹੀ ਲੱਗੇ ਹੋਏ ਆ। ਤੁਹਾਡੀਆਂ ਦੁਆਵਾਂ ਤੋਂ ਉੱਪਰ ਲੋਕਾਂ ਦੀ ਕੋਈ ਵੀ ਲੀਡਰ ਬਣ ਜਾਂਦਾ, ਐਮਐਲਏ ਬਣ ਜਾਵੇ, ਐਮਸੀ ਬਣ ਜਾਵੇ, ਉਹਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੀਆਂ ਲੋੜਾਂ ਦੇ ਮੱਦੇਨਜ਼ਰ ਚੰਗਾ ਕੰਮ ਕਰਨਾ। ਜਿਹੜੀਆਂ ਹੁਣ ਸੜਕਾਂ ਵੀ ਬਣ ਰਹੀਆਂ ਜੀ, ਤਿੰਨ ਤਿੰਨ ਲੇਅਰਾਂ ਉਹਦੀਆਂ ਪੈ ਰਹੀਆਂ ਨੇ। ਕਿਤੇ ਵੀ ਲੋ ਕੁਆਲਿਟੀ ਦਾ ਕੰਮ ਹੁੰਦਾ ਹੋਵੇ, ਦੱਸਣਾ ਹੈ। ਐਮਸੀ ਸਾਹਿਬਾਨਾਂ ਨੂੰ ਵੀ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਕਿਤੇ ਵੀ ਤੁਹਾਨੂੰ ਲੱਗੇ ਕੰਮ ਦੀ ਕੁਆਲਿਟੀ ਮਾੜੀ ਹੈ, ਪਰ ਚਾਹੇ ਉਹ ਨਿੱਜਰ ਰੋਡ ਜਾ ਕੇ ਦੇਖ ਲਓ, ਹੋਰ ਰੋਡ ਤੋਂ ਜਿੱਥੋਂ ਤੱਕ ਮੈਨੂੰ ਹੁਣ ਇਨਫੋਰਮੇਸ਼ਨ ਆ ਰਹੀ ਹੈ ਕਿ ਕੰਮ ਅੱਛਾ ਹੋ ਰਿਹਾ, ਵਧੀਆ ਸੋਲਿਡ ਜਿਹੜਾ ਕੰਮ ਆ ਉਹ ਕਰਾਂਗੇ। ਤੇ ਤੁਸੀਂ ਇੱਥੇ ਆਏ ਹੋ ਸਾਰੇ ਜਣਿਆਂ ਨੇ, ਮੈਨੂੰ ਖੁਸ਼ੀ ਹੈ ਕਿ ਤੁਹਾਡੇ ਘਰਾਂ ਦਾ ਜਿਹੜਾ ਕੰਮ ਉਹ ਹੋ ਰਿਹਾ। ਅੱਗੇ ਵੀ ਤੁਹਾਡੇ ਕੰਮ ਨੇ ਜਿਹੜੇ ਪੂਰੀ ਮਿਹਨਤ ਕਰਕੇ ਜਿੰਨਾ ਹੋ ਸਕਿਆ ਓਨਾ ਕਰਵਾਉਂਦੇ ਰਹਾਂਗੇ। ਮੇਰੀਆਂ ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਸਾਡੇ ਸਾਰੇ ਪੰਕਜ ਚੱਡਾ ਜੀ ਵੀ ਇੱਥੇ ਆਏ ਹੋਏ ਨੇ, ਸਾਡੇ ਮੀਡੀਆ ਦੇ ਹੈੱਡ ਨੇ kharar ਸ਼ਹਿਰ ਦੇ, ਸਾਰੇ ਮੀਡੀਆ ਦਾ ਬਹੁਤ ਬਹੁਤ ਮੈਂ ਸ਼ੁਕਰੀਆ ਅਦਾ ਕਰਦੀ ਹਾਂ। ਪਰਮਾਤਮਾ ਸਾਡੇ ਹਲਕੇ ਤੇ, kharar ਤੇ, ਸ਼ਹਿਰ ਵਾਸੀਆਂ ਤੇ, ਹਰ ਪਰਿਵਾਰ ਤੇ ਇੱਦਾਂ ਹੀ ਆਪਣੀ ਮਿਹਰ ਰੱਖੇ, ਇੱਦਾਂ ਹੀ ਹੱਸਦੇ ਖੇਡਦੇ, ਇੱਕ ਦੂਜੇ ਦੀ ਮਦਦ ਕਰਦੇ, ਇੱਦਾਂ ਹੀ ਜ਼ਿੰਦਗੀ ਜਿਹੜੀ ਹੈਗੀ ਹੈ ਕਿਸੇ ਦੇ ਕੰਮ ਆਉਣ ਦੇ ਵਿੱਚ ਲਾਈਏ। ਮੇਰੇ ਕੋਲ ਬਹੁਤ ਸਾਰੇ ਲੋਕਾਂ ਦੀ ਜ਼ਿੰਮੇਵਾਰੀ ਹੈ, ਪਰਿਵਾਰ ਕੋਲ ਘਰ ਦੀ ਹੁੰਦੀ ਹੈ, ਹੋਰ ਬਹੁਤ ਸਾਰੀਆਂ ਥੋੜ੍ਹੇ ਥੋੜ੍ਹੇ ਲੋਕਾਂ ਦੀ ਛੋਟੇ ਛੋਟੇ ਕੰਮਾਂ ਨਾਲ ਮਦਦ ਕਰਦੇ ਰਹੋ। ਮਦਦ ਕਰਨ ਵਾਲਿਆਂ ਦੀ 100 ਬਾਹਾਂ ਅੱਗੇ ਹੋਰ ਮਦਦ ਕਰਨ ਵਾਲੀਆਂ ਆ ਜਾਂਦੀਆਂ। ਇੱਦਾਂ ਹੀ ਜਿਹੜੀ ਬਾਬੇ ਨਾਨਕ ਦੀ ਧਰਤੀ ਇਹ ਖੁਸ਼ਹਾਲੀ ਆਉਣੀ ਹੈ। ਜਦੋਂ ਲੋਕਾਂ 'ਚ ਖੁਸ਼ੀ ਹੋਵੇ, ਸਰਕਾਰਾਂ ਆਪੇ ਤਕੜੀ ਹੋ ਕੇ ਕੰਮ ਕਰਦੀਆਂ ਨੇ। ਜਦੋਂ ਲੋਕ ਹੱਲਾਸ਼ੇਰੀ ਦੇਣ ਵਾਲੇ ਹੋਣ, ਜਦੋਂ ਲੋਕਾਂ ਦੇ ਵਿੱਚ ਪੋਜ਼ੀਟਿਵਿਟੀ ਹੋਵੇ, ਉੱਥੇ ਵੈਸੇ ਹੀ ਬਰਕਤ ਹੋ ਜਾਂਦੀ ਹੈ ਜੀ। ਜਿਸ ਘਰ 'ਚ ਕਹਿੰਦੇ ਹੁੰਦੇ ਵੀ ਕਲੇਸ਼ ਹੋਵੇ ਨਾ, ਲੜਾਈ ਹੋਵੇ, ਉੱਥੇ ਬਰਕਤਾਂ ਆਉਣੀਆਂ ਬੰਦ ਹੋ ਜਾਂਦੀਆਂ। ਮੈਨੂੰ ਲੱਗਦਾ ਵੀ ਮੇਰਾ ਹਲਕਾ ਹੱਸਦਾ ਖੇਡਦਾ ਰਹੇ ਤਾਂ ਕਿ ਪਰਮਾਤਮਾ ਦੀ ਮਿਹਰ ਨਾਲ ਇੱਥੇ ਬਰਕਤਾਂ ਹੁੰਦੀਆਂ ਰਹਿਣ, ਲੋਕਾਂ ਦੀਆਂ ਦੁੱਖ ਸੁੱਖ ਆ ਜਿਹੜੇ ਉਹ ਉਹਨਾਂ 'ਚ ਅਸੀਂ ਜਾਂਦੇ ਰਹੀਏ ਤੇ ਉਹਨਾਂ ਦੇ ਦੁੱਖ ਨੇ ਜਿਹੜੇ ਉਹ ਕੱਟਦੇ ਰਹੀਏ। ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kharar ਹਲਕੇ ਵਿੱਚ ਜੀ ਅਸੀਂ ਪਿੱਛੇ ਜੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਚੈੱਕ ਨੇ ਕੱਚੇ ਮਕਾਨਾਂ ਦੇ ਵੰਡੇ ਸੀ ਤੇ ਸ਼ਹਿਰ 'ਚ ਬੜੀ ਵੱਡੀ ਮੰਗ ਸੀ ਕੱਚੇ ਮਕਾਨਾਂ ਦੀ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਤੇ ਮੇਰੇ ਖਿਆਲ 'ਚ ਕਾਫੀ ਵੱਡੀ ਗਿਣਤੀ ਹੈ, 10 ਕਰੋੜ ਤੋਂ ਉੱਪਰ ਦੀ ਜਿਹੜੀ ਰਾਸ਼ੀ ਹੈ ਉਹ ਜਾਰੀ ਕੀਤੀ ਗਈ ਹੈ ਕੱਚੇ ਮਕਾਨਾਂ ਵਾਸਤੇ। ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਇਸ ਉੱਪਰ। ਲੋਕਾਂ ਦੇ ਵਿੱਚ ਜਿਹੜੀ ਰਾਹਤ ਹੈ, ਲੋਕਾਂ ਨੂੰ ਬੜੀ ਸਮੱਸਿਆ ਸੀ ਜੀ ਬਾਰਿਸ਼ਾਂ ਦੇ ਵਿੱਚ, ਬਹੁਤ ਸਾਰਿਆਂ ਦੇ ਜਿਹੜੇ ਸਾਡੇ ਕੋਲ ਪਰਸਨਲੀ ਵੀ ਕਿੰਨੀਆਂ ਸਮੱਸਿਆਵਾਂ ਤਾਂ ਮੇਰੇ ਕੋਲ ਹੀ ਆਈਆਂ ਨੇ ਕਿ ਸਾਡਾ ਮਕਾਨ ਹੈ, ਛੱਤ ਖਰਾਬ ਹੋਈ ਹੋਈ ਹੈ, ਘਰ ਢਹਿਣ ਵਾਲਾ ਹੈ। ਤੇ ਮੈਨੂੰ ਬੜੀ ਇਸ ਤਰ੍ਹਾਂ ਰਾਹਤ ਮੈਨੂੰ ਖੁਦ ਨੂੰ ਵੀ ਮਿਲੀ ਹੈ ਤੇ ਲੋਕਾਂ ਨੂੰ ਵੀ ਜਿਹੜੀ ਰਾਹਤ ਮਿਲੀ ਹੈ ਜੀ।
kharar ਹਲਕੇ 'ਚ ਹੋਰ ਵੀ ਘਰ ਹੈਗੇ ਆ ਬੇਘਰੇ ਜਾਂ ਕੱਚੇ ਵਾਲੇ ਉਹਨਾਂ ਕੋਈ ਕੇਸਿਸ?
ਦੇਖੋ, ਸਾਡੇ ਕੋਲ ਜਿੰਨੇ ਕੇਸਸ ਆਇਡੈਂਟੀਫਾਈ ਹੋਏ ਸੀ 400 ਤੋਂ 500, ਉਹਦੇ 'ਚ ਅਸੀਂ 408 ਦੇ ਮਨਜ਼ੂਰੀ ਲੈ ਲਈ ਹੈ ਜੀ। ਮੇਰੇ ਖਿਆਲ 'ਚ ਇਹ 400 ਦੀ ਗਿਣਤੀ ਬੜੀ ਵੱਡੀ ਹੈ ਤੇ ਅੱਗੇ ਜਿਵੇਂ ਜਿਵੇਂ ਆਊਗੀ, ਆਪਾਂ ਅੱਗੇ ਹੋਰ ਪ੍ਰਪੋਜ਼ਲ ਜਿਹੜੀਆਂ ਉਹ ਭੇਜਦੇ ਰਵਾਂਗੇ। ਆਪਾਂ ਆਪਣਾ ਕੰਮ ਕਰਨਾ ਜੀ ਤੇ ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਕੰਮ ਕਰਨਾ ਚਾਹਾਂ ਉਹ ਨਹੀਂ ਹੁੰਦਾ। ਜਿੰਨੇ ਵੀ ਕੰਮ ਮੈਂ ਸ਼ਹਿਰ ਵਾਸਤੇ ਲਿਆਉਣੇ, ਚਾਹੇ ਕਜੌਲੀ ਵਾਟਰ ਹੈ, ਚਾਹੇ ਐਸਟੀਪੀ ਦਾ ਪ੍ਰੋਜੈਕਟ, ਉਹ ਸਾਰੇ ਕੰਮ ਕਾਮਯਾਬ ਹੋ ਹੀ ਗਏ ਨੇ ਤੇ ਸ਼ਹਿਰ ਲੱਗੇ ਹੋਏ ਆ ਜੀ। ਬਹੁਤ ਸਾਰੀਆਂ ਜਿਹੜੀਆਂ ਸੜਕਾਂ ਦੀਆਂ ਲੋਕਾਂ ਨੂੰ ਸਮੱਸਿਆ।
ਕੀ ਸ਼ੇਅਰ ਹੈ ਜੀ ਇਹਦੇ ਵਿੱਚ ਸੈਂਟਰ ਦਾ ਔਰ ਸਟੇਟ ਦਾ ਤੁਹਾਡਾ ਸ਼ਹਿਰ?
ਇਹ 60-40 ਹੈ ਜੀ।
ਅੱਛਾ ਜੀ, ਪੰਜਾਬ ਸਰਕਾਰ ਦਾ ਕਿੰਨਾ ਪੈਂਦਾ,
ਹਾਂਜੀ, 40% ਜਿਹੜਾ ਪੰਜਾਬ ਸਰਕਾਰ,
ਕਿੰਨੀ ਅਮਾਉਂਟ ਹੈ?
ਇਹ ਆਵਾਸ ਯੋਜਨਾ ਮੈਡਮ, ਯੋਜਨਾ ਦਾ ਪੂਰਾ ਨਾਂ ਕੀ ਹੈ?
4 ਕਰੋੜ 80 ਲੱਖ ਰੁਪਇਆ। ਸ਼ਹਿਰੀ ਵਿਕਾਸ ਯੋਜਨਾ।
ਸ਼ਹਿਰੀ ਵਿਕਾਸ ਪੀਐਮ ਆਵਾਸ ਤੋਂ ਹਟ ਕੇ ਹੈ?
ਹਾਂਜੀ, ਉਹਦੇ ਨਾਲ ਹੀ ਜੀ ਪੰਜਾਬ ਸਰਕਾਰ ਜਿਹੜਾ ਯੋਗਦਾਨ ਪਾ ਕੇ।
ਨਹੀਂ, ਉਹੀ ਪੁੱਛ ਰਿਹਾ ਵੀ ਉਹਦੇ ਅੰਡਰ ਹੀ ਆ ਰਿਹਾ ਕਲੱਬ ਹਾਊਸ ਦੇ।
ਹਾਂਜੀ।
Thank you.
ਸੜਕਾਂ ਹੋ ਰਹੀਆਂ ਜੀ ਪਾਸ ਹੋਈਆਂ?
ਸੜਕਾਂ ਸ਼ਹਿਰ ਦੀਆਂ ਗੱਲ ਕਰ ਰਹੇ ਹਾਂ ਨਾ ਜੀ, ਸ਼ਹਿਰ ਦੀਆਂ ਸੜਕਾਂ ਤਾਂ ਮੇਰੇ ਖਿਆਲ 'ਚ ਆਪਾਂ 35 ਸੜਕਾਂ ਤਾਂ ਆਪਣੀਆਂ ਬਣ ਕੇ ਤਿਆਰ ਨੇ ਜੀ। ਪੰਜ ਦਾ ਅੱਜ ਮੈਂ ਉਦਘਾਟਨ ਕਰਨਾ ਹੈ ਤੇ ਇਹ ਬੜੀ ਸਪੀਡ ਦੇ ਨਾਲ ਜਿਹੜੀਆਂ ਬਣ ਰਹੀਆਂ। ਜਿੱਥੇ ਪਿੰਡਾਂ ਦੀਆਂ ਸੜਕਾਂ ਸਾਰੀਆਂ ਪਾਸ ਹੋ ਗਈਆਂ, ਪਿੰਡਾਂ ਵਾਲੇ ਲੋਕਾਂ ਨੂੰ ਮੈਂ ਵਧਾਈ ਦਿੰਦੀ ਹਾਂ। ਉੱਥੇ ਸਾਡੀਆਂ ਜਿਹੜੀਆਂ ਲਿੰਕ ਰੋਡਾਂ ਸੀ ਪਿੰਡਾਂ ਦੀਆਂ, ਬੜੀ ਟਾਈਮ ਦੀ ਮੰਗ ਸੀ, ਹੌਲੀ ਹੌਲੀ ਹੁਣ ਉਹ 6-8 ਮਹੀਨੇ 'ਚ ਬਣਨਗੀਆਂ। ਤੇ ਸ਼ਹਿਰ ਦੀ ਜਿਹੜੀ ਅਸੀਂ ਹੈਗੀ ਹੈ ਜੀ, ਉਹ ਬੜਾ ਅਸੀਂ ਸਪੀਡ ਨਾਲ ਕਰ ਰਹੇ ਹਾਂ ਤੇ ਸੋਲਿਡ ਕੰਮ ਕਰ ਰਹੇ ਹਾਂ ਤੇ ਜਲਦੀ ਸਾਰੀਆਂ। ਹਾਂਜੀ,
Tarn Taran ਚ ਅੱਜ ਬਾਈ ਇਲੈਕਸ਼ਨ, ਕੀ ਉਮੀਦ ਕਰਦੇ ਹੋ ਆਪ?
ਜਿੱਤ ਜਾਣੇ ਅਸੀਂ, ਪਾਰਟੀ ਨੇ ਜਿੱਤਣਾ ਹੀ ਹੈ ਜੀ। ਪਾਰਟੀ ਮਿਹਨਤ ਕਰ ਰਹੀ ਹੈ, ਉੱਥੇ ਬਹੁਤ ਅੱਛੇ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਦੇ ਵਿੱਚ ਜੀ।
ਧੱਕੇਸ਼ਾਹੀ ਦੇ ਇਲਜ਼ਾਮ ਵੀ ਲੱਗਦੇ ਆ ਲੋਕ।
ਇਹ ਤਾਂ ਲੱਗਦੇ ਹੀ ਹੁੰਦੇ ਜੀ, ਇਹ ਇਲਜ਼ਾਮਾਂ ਦਾ ਮੂੰਹ ਸਿਰ ਨਹੀਂ ਹੁੰਦਾ ਨਾ। ਹੁਣ ਜਿਹੜੀ ਸਰਕਾਰ ਮੌਜੂਦਾ, ਉਹਨੇ ਆਪਣੀ ਮਿਹਨਤ ਕਰਨੀ ਹੈ, ਉਹਨੇ ਆਪਣਾ ਜ਼ੋਰ ਸ਼ੋਰ ਨਾਲ ਦੱਸਣਾ ਵੀ ਅਸੀਂ ਕੀ ਕੰਮ ਕਰ ਰਹੇ ਹਾਂ। ਬਸ ਉਹ ਦੱਸਣ ਨੂੰ ਹੀ ਮੈਨੂੰ ਲੱਗਿਆ ਵਿਰੋਧੀ ਧਿਰ ਨੂੰ ਧੱਕਾ ਲੱਗਦਾ ਹੋਣਾ, ਇੱਦਾਂ ਦਾ ਕੁਛ।
ਮੈਮ, ਨੇਜਰ ਰੋਡ ਬਣ ਤਾਂ ਰਿਹਾ, ਬਹੁਤ ਚੰਗੀ ਗੱਲ ਹੈ ਕਿ kharar ਦੀਆਂ ਕਈ ਸੜਕਾਂ ਬਣ ਰਹੀਆਂ ਨੇ, ਪਰ ਸੈਂਟਰਲ ਬੈਂਕ ਤੱਕ ਬਣ ਚੁੱਕੀ ਹੈ ਸੜਕ, ਮਟੀਰੀਅਲ ਵੀ ਬਹੁਤ ਵਧੀਆ ਉੱਥੇ ਪਿਆ, ਲੇਕਿਨ ਉਸ ਤੋਂ ਅੱਗੇ ਜਿਹੜੀ ਮਨਸਾ ਦੇਵੀ ਮੰਦਿਰ ਆਉਂਦਾ, ਐਸਬੀਪੀ ਆਉਂਦਾ, ਉੱਥੇ ਇੱਕ ਹਾਲੇ ਤੱਕ ਨਹੀਂ ਬਣ ਪਾ ਰਿਹਾ। ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ ਉਸ ਨੂੰ।
ਉੱਥੇ ਸੜਕ ਦੀ ਗੱਲ ਕਰ ਰਹੇ ਹੋ? ਈਓ ਸਾਹਿਬ ਉੱਥੇ ਕਦੋਂ ਬਣਾ ਰਹੇ?
ਉੱਥੇ ਵੀ ਚੱਲ ਰਿਹਾ ਜੀ ਕੰਮ ਹਜੇ। ਪਹਿਲਾਂ ਤਾਂ ਉਹਦਾ ਜਿਹੜਾ ਹੈਗਾ ਸਟਾਰਮ ਵਾਟਰ ਦਾ ਚੱਲ ਰਿਹਾ, ਉਸ ਤੋਂ ਬਾਅਦ ਬਣਵਾ ਦਾਂਗੇ।
ਠੀਕ, ਸਟਰੋਂਗ ਵਾਟਰ ਉੱਥੇ ਪਾਈਪਾਂ ਪੈ ਰਹੀਆਂ, ਪਾਈਪਾਂ ਪੈਣ ਤੋਂ ਬਾਅਦ ਬਣਾ।
ਇੱਕ ਮੈਮ, ਇੱਕ ਸੀਐਮ ਸਾਹਿਬ ਨੇ ਆਦੇਸ਼ ਕਰੇ ਹੈ ਕਿ ਪਰਚੇ ਕਰੋ ਜਿਹੜਾ ਕੰਟਰੈਕਟਰ ਅੱਛੇ ਮਟੀਰੀਅਲ ਨਹੀਂ ਯੂਜ਼ ਕਰਦਾ, ਤਾਂ ਉਹਨਾਂ ਦੀ ਕਨਸਟੀਚੁਐਂਸੀ 'ਚ ਸੇਮ ਚੀਜ਼ ਹੋਈ ਹੈ, ਤਾਂ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਹਾਂ, ਕਰਨਾ ਚਾਹੀਦਾ ਪਰਚਾ ਕੀ, ਮੈਂ ਕਹਿੰਦੀ ਹਾਂ ਬਲੈਕ ਲਿਸਟ ਕਰ ਦੇਣਾ ਚਾਹੀਦਾ। ਕਿਹਨਾਂ ਦੀ ਕੰਸਟੀਚੁਐਂਸੀ?
ਉਧਰ ਭਵਾਨੀਗੜ੍ਹ।
ਸੀਐਮ ਸਾਹਿਬ ਸੰਗਰੂਰ।
ਹਾਂਜੀ ਹਾਂ, ਨਹੀਂ ਮੈਂ ਤਾਂ ਦੇਖੋ ਈਓ ਸਾਹਿਬ ਨੂੰ ਮੇਰੇ ਕਲੀਅਰ ਇਹ ਨਿਰਦੇਸ਼ ਨੇ ਕਿ ਅੱਛੀ ਕੁਆਲਿਟੀ ਦਾ ਹੀ ਮਟੀਰੀਅਲ ਲਗਾਉਣਾ। ਜਿੱਥੇ ਵੀ ਲੋਕ ਕੰਪਲੇਂਟ ਕਰਨਗੇ ਜਾਂ ਐਮਸੀ ਸਾਹਿਬਾਨ ਸਾਨੂੰ ਕੰਪਲੇਂਟ ਕਰਨਗੇ, ਅਸੀਂ ਐਕਸ਼ਨ ਲਵਾਂਗੇ, ਤੁਰੰਤ ਐਕਸ਼ਨ ਲਵਾਂਗੇ। ਪਰ ਸਾਡੇ ਹਲਕੇ ਦੇ ਵਿੱਚ ਫਿਲਹਾਲ ਸ਼ਹਿਰ ਦੇ ਵਿੱਚ ਮੈਨੂੰ ਇੱਦਾਂ ਦੀ ਕੰਪਲੇਂਟ ਨਹੀਂ ਆ ਰਹੀ, ਜਿੱਦਾਂ ਪੱਤਰਕਾਰ ਮੈਡਮ ਨੇ ਦੱਸਿਆ ਕਿ ਅੱਛੀ ਕੁਆਲਿਟੀ ਦਾ ਕੰਮ ਹੋ ਰਿਹਾ।
ਪਰ ਮੈਮ, ਰੰਧਾਵਾ ਰੋਡ ਵਾਲੀ ਸਾਈਡ ਜਿੱਥੇ ਤੁਸੀਂ ਉਦਘਾਟਨ ਵੀ ਕਰਕੇ ਆਏ ਸੀ 10 ਸਤੰਬਰ ਨੂੰ, ਉੱਥੇ ਬੜੀ ਸਲੋ ਕੰਮ ਚੱਲ ਰਿਹਾ ਹੈ। 2 ਮਹੀਨੇ ਹੋਣ ਵਾਲੇ ਹੋ ਗਏ, ਲੇਕਿਨ ਹਾਲੇ ਤੱਕ ਅੱਧੀ ਸੜਕ ਹੀ ਬਣੀ ਹੈ ਤੇ ਲੋਕਾਂ ਦਾ ਕੁਛ ਕੁ ਕਹਿਣਾ ਕਿ ਉਸ ਵਾਲੀ ਸਾਈਡ ਨਾ ਮਟੀਰੀਅਲ ਥੋੜ੍ਹਾ ਜਿਹਾ ਘਟੀਆ ਲੱਗ ਰਿਹਾ।
ਚੈੱਕ ਕਰਦੇ ਹਾਂ ਜੀ ਈਓ ਸਾਹਿਬ,
ਹਾਂਜੀ।
ਠੀਕ ਹੈ ਜੀ, ਜ਼ਰੂਰ।
ਇਹਨੂੰ ਚੈੱਕ ਕਰੋ ਜਾ ਕੇ, ਇਮੀਡੀਏਟ ਚੈੱਕ ਕਰੋ।
ਹਾਂਜੀ, ਕੰਮ ਚੱਲ
ਦੇਖੋ ਜਾ ਕੇ ਕੋਈ ਸਲੋ।
ਸਲੋ ਚੱਲ ਰਿਹਾ ਕਾਫੀ, 2 ਮਹੀਨੇ ਹੋ
ਜਿਹੜੇ 2 ਸਾਲ ਪਹਿਲਾਂ ਜਿਹਨਾਂ ਦੇ ਨਾ ਕੱਚੇ ਮਕਾਨਾਂ ਦੇ ਪੈਸੇ ਪਏ ਸੀਗੇ, ਉਹਨਾਂ ਦੀਆਂ ਹਾਲੇ ਤੱਕ ਕਿਸ਼ਤਾਂ ਕਈ ਰੁਕੀਆਂ ਹੋਈਆਂ ਨੇ, ਉਹ ਪਹੁੰਚਿਆ ਨਹੀਂ ਹੈ।
ਹਾਂ,
ਖਾਨਪੁਰ ਦੇ ਵੀ ਕਈ ਕੇਸ ਹੈ। ਔਰ ਸ਼ਹਿਰ ਦੇ, ਆਪਣੇ ਸ਼ਹਿਰ ਦੇ
ਸ਼ਹਿਰ ਦੇ ਕਿੰਨੇ ਮਕਾਨ ਸੀਗੇ?
ਪਰ ਕਾਫੀ ਹੋਣਗੇ,
ਆ ਜੀ, ਆ
ਕੀ ਹੈ ਕਿ ਥੋੜਾ ਟੈਕਨੀਕਲ ਇਸ਼ੂ ਆ ਜਾਂਦੇ ਆ, ਤਾਂ ਕਰਕੇ ਉਹ ਥੋੜਾ ਲੇਟ ਹੋ ਗਿਆ।
ਮੇਰੀ ਨੌਲੇਜ ਦੋ ਤਿੰਨ ਹੈਗੇ ਨੇ।
ਅਦਰਵਾਈਜ਼ ਕੋਈ ਐਸਾ ਸੀਨ ਨਹੀਂ ਹੈਗਾ।
1.5 ਸਾਲ ਤੋਂ ਉੱਤੇ ਹੋ ਗਿਆ ਉਹਨਾਂ ਦੇ।
ਕੋਈ ਕਈ ਬੈਨੀਫੀਸ਼ਰੀ ਹੈ।
ਨਹੀਂ, ਆਪਣੇ ਕੋਲ ਪੂਰੀ ਆ ਗਈ ਉਹਦੀ?
ਹਾਂਜੀ।
ਹਾਂਜੀ, ਤੇ ਫਿਰ ਪਾਈਏ ਨਾ ਆਪਾਂ ਅੱਗੇ।
ਮੈਮ, ਕੀ ਹੈ ਕਿ ਬੈਨੀਫੀਸ਼ੀਅਰੀ ਉਸ ਲੈਵਲ ਤੱਕ ਕੰਮ ਨਹੀਂ ਕੀਤਾ ਕਈਆਂ ਨੇ, ਤਾਂ ਪੇਮੈਂਟਾਂ ਰੁਕੀਆਂ ਹੋਈਆਂ। ਕਈਆਂ ਦੇ ਕੀ ਹੈ ਕਿ ਟੈਕਨੀਕਲ ਕੀ ਫਾਲਟ ਆ ਜਾਂਦੇ ਆ।
49 ਲੱਖ ਰੁਪਇਆ ਵਾਪਸ ਹੋਇਆ ਹੈ ਜੀ।
ਹਾਂਜੀ,
49 ਲੱਖ ਰੁਪਇਆ ਵਾਪਸ ਗਿਆ ਹੈ ਗਰੀਬਾਂ ਦਾ।
ਇਹਨੂੰ ਦੇਖ ਕੇ ਚੈੱਕ ਕਰਕੇ ਇਹਨਾਂ ਦੀਆਂ ਪੇਮੈਂਟਸ ਰਿਲੀਜ਼ ਕਰਿਓ ਸਾਰੀਆਂ, ਹਨਾ?
ਇਹ ਪਲੀਜ਼ ਜਿਹੜੇ ਬੰਦੇ ਰਹਿੰਦੀਆਂ ਉਹਨਾਂ ਦੇ ਕਰਵਾਈਆਂ ਜਾਣ
ਚੈੱਕ ਕਰੋ, ਜ਼ਰੂਰਤਮੰਦ ਪਰਿਵਾਰਾਂ ਦੀ ਹੁੰਦੇ ਨੇ ਇਹ ਸਾਰੇ ਘਰ,
ਹਾਂਜੀ।
ਕਈਆਂ ਦੇ।
ਉਹਨੂੰ ਆਪਾਂ ਰਿਲੀਜ਼ ਕਰੀਏ।
ਠੀਕ।
ਇਹਦੇ ਵਿੱਚ ਮੇਕ ਸ਼ੋਰ ਕਰਿਓ ਵੀ ਜਿਹੜੀ ਇਹ ਅਮਾਉਂਟ ਆਈ ਹੈ, ਇਹ ਐਜ਼ it is ਲੋਕਾਂ ਦੇ ਉਹਦੇ ਖਾਤਿਆਂ ਦੇ ਵਿੱਚ ਚੱਲ ਜਾਵੇ ਟਾਈਮ ਰਹਿੰਦੇ, ਉਹਨਾਂ ਲੋਕਾਂ ਨੂੰ ਦਿੱਕਤ ਨਾ ਆਵੇ ਕਿ ਮੁੜ ਕੇ ਉਹ, ਜਿਵੇਂ ਪੱਤਰਕਾਰ ਸਾਹਿਬ ਨੇ ਦੱਸਿਆ ਕਿ ਉਹ ਖੱਜਲ ਖੁਆਰ ਹੁੰਦੇ ਰਹਿਣ।
ਹਾਂਜੀ। ਹਾਂਜੀ।
ਤੇ ਅਸੀਂ ਮੇਕ ਸ਼ੋਰ ਕਰੂੰਗੀ ਜੀ, ਮੈਂ ਇਹਦਾ ਧਿਆਨ ਰੱਖੂੰਗੀ ਕਿ ਉਹਨਾਂ ਦੀ ਜਿਹੜੀ ਪੇਮੈਂਟਸ ਆ ਉਹ ਟਾਈਮ ਤੇ ਹੋ ਜਾਣ ਜੀ।
Thank you.
Punjab university 'ਚ ਕੇਂਦਰ ਸਰਕਾਰ ਵੱਲੋਂ ਕੀਤੇ ਜਾ ਰਹੇ ਧੱਕੇ ਬਾਰੇ ਕੀ ਕਹੋਗੇ? ਕੱਲ੍ਹ ਬਹੁਤ ਵੱਡਾ ਪੰਜਾਬ, ਹਰਿਆਣਾ, ਹਿਮਾਚਲ ਤੋਂ ਨੌਜਵਾਨ ਆਏ ਸੀ।
ਦੇਖੋ, ਇਹ ਕੇਂਦਰ ਸਰਕਾਰ ਨੇ ਜਦੋਂ ਵੀ ਧੱਕਾ ਕੀਤਾ ਤਾਂ ਸਾਡੇ ਬਜ਼ੁਰਗਾਂ ਦਾ ਰੋਸ ਦੇਖਿਆ, ਹੁਣ ਉਹ ਸਾਡੀ ਨਵੀਂ ਪੀੜ੍ਹੀ ਦਾ ਵੀ ਰੋਸ ਦੇਖ ਰਹੇ ਕਿ ਉਹ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਧੱਕੇ ਦੇ ਖਿਲਾਫ ਉੱਠਣ ਦੀ ਜਿਹੜੀ ਤਾਕਤ ਹੈ, ਉਹ ਬਜ਼ੁਰਗਾਂ ਤੋਂ ਲੈ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਵੀ ਹੈਗੀ ਹੈ।
ਬਿਲਕੁਲ। ਬਿਲਕੁਲ।
ਤੇ ਇਸ ਤਰੀਕੇ ਅਧਿਕਾਰਾਂ ਨੂੰ ਖੋਹਣਾ, ਪੰਜਾਬ ਸੂਬੇ ਦੇ ਅਧਿਕਾਰਾਂ ਨੂੰ ਖੋਹਣਾ, ਉਹਨਾਂ ਨੂੰ ਜੜ੍ਹਾਂ ਨੂੰ ਖੋਖਲਾ ਕਰਨਾ, ਜਿਹੜੇ ਵੀ ਸਾਡੇ ਸਿੱਖਿਅਕ ਅਦਾਰੇ ਹੁੰਦੇ ਨੇ, ਯੂਨੀਵਰਸਿਟੀਜ਼ ਹੁੰਦੀਆਂ ਨੇ, ਉਹ ਸਾਡੀ ਧਰੋਹਰ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸਾਡਾ ਦਿਲ ਵਸਦਾ ਹੁੰਦਾ, ਸਾਡੀ ਨੌਜਵਾਨ ਪੀੜ੍ਹੀ ਉੱਥੇ ਪੜ੍ਹਦੀ ਹੈ, ਉਹਨਾਂ ਦਾ ਮਨੋਬਲ ਡਿੱਗਦਾ। ਤੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸ਼ਾਨ ਹੈ ਤੇ ਕਿਸੇ ਤਰੀਕੇ ਦੀ ਜਿਹੜੀ ਸੈਂਟਰ ਸਰਕਾਰ ਦਾ ਧੱਕਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਪੂਰੀ ਪਾਰਟੀ ਹੈ ਜਿਹੜੀ ਅਗਰੈਸਿਵਲੀ ਇਹਦੇ ਖਿਲਾਫ ਹੈ ਤੇ ਪੂਰਾ ਡਟ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਬਲਾਕ ਸੰਮਤੀ ਦੇ ਜਿਹੜੇ ਚੋਣਾਂ ਵੀ ਆ ਗਈਆਂ, ਕਿੰਨੀ ਕੁ ਤਿਆਰੀ ਹੈ ਜੀ ਪਾਰਟੀ ਵੱਲੋਂ ਹਲਕਾ ਕਰ?
ਪੂਰੀ ਤਿਆਰੀ ਹੈ ਜੀ ਬਲਾਕ ਸੰਮਤੀ ਦੇ ਵਿੱਚ।
ਅਨਾਉਂਸ ਕਰਤਾ ਜੀ ਕੈਂਡੀਡੇਟ?
ਬਹੁਤ ਸਾਰੇ ਤਾਂ ਲਗਭਗ ਤੈਅ ਹੀ ਨੇ ਤੇ ਵਿੱਚ ਜੇ ਕੋਈ ਦੋ ਚਾਰ ਹਲੇ ਰਹਿੰਦੇ ਹੋਣਗੇ ਤੇ ਉਹਨਾਂ ਨੂੰ ਜਲਦੀ ਜਿਹੜਾ ਆਪਾਂ ਅਨਾਉਂਸ ਕਰ ਦਾਂਗੇ ਜੀ।
ਹਾਂਜੀ। ਵਿਰੋਧੀ ਹੋ ਗਏ ਜੀ ਬੰਦ ਬੋਲਣੇ ਹੁਣ?
ਹਾਂਜੀ,
ਵਿਰੋਧੀ ਬੰਦ ਬੋਲਣੇ ਹੋ ਗਏ ਜੀ?
ਵਿਰੋਧੀ ਕੀ ਹੋ ਗਏ ਜੀ?
ਮੈਂ ਬੰਦ ਹੋ ਗਏ ਜੀ ਬੋਲਣੇ ਜੀ।
ਅੱਛਾ, ਵਿਰੋਧੀ ਦੇਖੋ, ਫਿਰ ਵਿਰੋਧੀ ਕਾਹਦੇ ਜਿਹੜੇ ਬੰਦ ਹੋ ਜਾਣ, ਬੋਲਦੇ ਰਹਿਣਾ ਚਾਹੀਦਾ।
ਹੂੰ
ਕਈ ਵਾਰ ਕਿਤੇ ਕੋਈ ਕਮੀ ਹੁੰਦੀ ਹੈ, ਸਾਨੂੰ ਪਤਾ ਲੱਗ ਜਾਂਦਾ ਹੈ। ਵਿਰੋਧੀ ਹੋਣਾ ਬੜਾ ਜ਼ਰੂਰੀ ਹੈ ਤੇ ਮੈਂ ਵਿਰੋਧੀਆਂ ਨੂੰ ਪੂਰੀ ਖੁੱਲ੍ਹ ਦਿੰਦੀ ਹਾਂ ਬੋਲਣ ਦੀ, ਪੂਰਾ ਡਟ ਕੇ ਬੋਲਿਆ ਕਰੋ।
ਹੂੰ
ਕਈ ਵਾਰ ਸਹੀ ਵੀ ਬੋਲਦੇ ਹੁੰਦੇ ਆ, ਉੱਥੇ ਜਾ ਕੇ ਚੈੱਕ ਕਰ ਲਈਦਾ, ਤੇ ਕਈ ਵਾਰ ਸਿਆਸਤ ਤਾਂ ਕਰਦੀ ਰਹਿੰਦੇ ਆ ਜੀ, ਸਿਆਸਤ ਤਾਂ ਅਕਸਰ ਚਾਰ।
ਹਾਂ। ਸੜਕਾਂ ਤੋਂ ਬਾਅਦ ਕਿੰਨਾ ਕੁ ਅਸਰ ਪਿਆ ਜੀ ਹਲਕੇ 'ਚ? ਕਿੰਨਾ ਕੁ ਲੱਗਦਾ ਜੀ ਪਾਰਟੀ ਉੱਪਰ ਵੱਲ ਜਾ ਰਹੀ ਹੈ? ਕਿ ਕਾਫੀ ਡੇਗਣ ਦੀ ਵੀ ਕੋਸ਼ਿਸ਼ ਕੀਤੀ, ਕਾਫੀ ਰੀਲਾਂ ਵਾਇਰਲ ਕਰੀਆਂ, ਕਾਫੀ ਕੁਝ ਹੋਇਆ।
ਹਾਂਜੀ, ਨਹੀਂ, ਹੁਣ ਉਹਦੀਆਂ ਪੋਜ਼ਿਟਿਵ ਵੀ ਤਾਂ ਹੋ ਰਹੀਆਂ ਨੇ, ਉਹਦੀਆਂ ਲੋਕ ਚੰਗਾ ਵੀ ਬੋਲ ਰਹੇ ਆ।
ਹਾਂ, ਬਿਲਕੁਲ। ਹੂੰ
ਕੰਮ ਨਾਲ ਜਵਾਬ ਦਿਓ ਜੀ, ਬੋਲ ਕੇ ਨਹੀਂ।
ਹੂੰ
ਸੋ ਹੁਣ ਤਾਂ ਫਲ ਲੱਗਣ ਦਾ ਟਾਈਮ ਹੈ। ਜਿੰਨੇ ਮੈਂ ਪ੍ਰੋਜੈਕਟ ਲੈ ਕੇ ਆਈ ਸੀ, ਉਹਨਾਂ ਸਾਰਿਆਂ ਨੂੰ ਆਹ ਸਾਲ 6 ਮਹੀਨੇ ਦੇ ਵਿੱਚ ਸੜਕਾਂ ਵਾਲਾ ਕੰਮ ਤਾਂ ਅਸੀਂ ਹੁਣੇ ਕਰ ਦੇਵਾਂਗੇ, ਸਾਰੀਆਂ ਚੀਜ਼ਾਂ ਨੂੰ ਜਿਹੜਾ ਬੂਰ ਪੈ ਜਾਣਾ ਜੀ।
ਹੂੰ ਅੱਛਾ ਮੈਮ, ਇੱਕ ਨਾ ਮਿਰਜ਼ਾਪੁਰ ਦਾ ਟਾਵਰ ਲੱਗਿਆ ਹੋਇਆ, ਉੱਥੇ ਨਾ ਕਨੈਕਸ਼ਨ ਨਹੀਂ ਦਿਆ ਜਾ ਰਿਹਾ ਜੰਗਲਾਤ ਮਹਿਕਮੇ ਵੱਲੋਂ ਰੋਕਿਆ ਜਾ ਰਿਹਾ। ਉਹਨਾਂ ਨੂੰ 75 ਸਾਲ ਤੋਂ ਕੋਈ ਨੈਟਵਰਕ ਹੀ ਨਹੀਂ ਪਹੁੰਚ ਰਿਹਾ, ਪਰ ਤੁਹਾਡੀ ਸਰਕਾਰ ਦੇ ਉੱਤੇ ਬਹੁਤ ਆਸ ਸੀ, ਟਾਵਰ ਲੱਗਿਆ, ਪਰ ਕਨੈਕਸ਼ਨ ਵਾਸਤੇ ਬੜਾ ਮੁਸ਼ਕਲ ਹੈ।
ਬਿਜਲੀ ਦਾ ਕਨੈਕਸ਼ਨ ਕਹਿ ਰਹੇ?
ਨਹੀਂ, ਦੂਜਾ ਜੀ, ਟਾਵਰ ਦਾ ਜੀ।
ਨਹੀਂ, ਉਹ ਟਾਵਰ ਹੀ ਪਹਿਲਾਂ ਤਾਂ ਮੈਂ ਮਸਾਂ ਲਵਾਇਆ ਜੀ। ਟਾਂਡੇ ਵਾਲੀ ਸਾਈਡ ਕਹਿ ਰਹੇ ਹੋ ਨਾ ਤੁਸੀਂ?
ਨਹੀਂ, ਮਿਰਜ਼ਾਪੁਰ ਦੀ ਗੱਲ ਕਰ।
ਮਿਰਜ਼ਾਪੁਰ ਵੀ ਆਪਾਂ ਹੀ ਲਵਾਇਆ ਜੀ ਇਹ, ਪਹਿਲਾਂ ਤਾਂ ਕਿਸੇ ਨੇ ਲਵਾਇਆ ਹੀ ਨਹੀਂ ਸੀ। ਉਹਦਾ ਮੈਂ ਚੈੱਕ ਕਰਵਾਉਣੀ ਹੈ ਜੀ ਹੁਣ ਐਸਡੀਐਮ ਸਾਹਿਬ ਨੂੰ ਕਹਿੰਦੀ ਹਾਂ ਕਿ ਇਹ ਪਹਿਲਾਂ ਤਾਂ ਟਾਵਰ ਨੂੰ ਮਸਾਂ ਜਗ੍ਹਾ ਲੱਭੀ ਸੀ, ਟਾਵਰ ਲੈ ਕੇ ਆਏ ਤੇ ਉਹ ਕਰਵਾ ਲੈਣੇ ਜੀ, ਜਲਦੀ ਕਰਵਾ ਲੈਣੇ।
ਐਮਐਲਏ Anmol Gagan Maan ਨੇ ਕੀ ਕਿਹਾ, ਤੁਸੀਂ ਸਾਰੇ ਹੀ ਸੁਣ ਹੀ ਚੁੱਕੇ ਹੋ ਕਿ 408 ਲੋਕਾਂ ਦੀ ਇਹ ਜਿਹੜੇ ਮਦਦ ਕੀਤੀ ਜਾਵੇਗੀ, ਉਹਨਾਂ ਦੇ ਢਹੇ ਹੋਏ ਮਕਾਨ, ਕੱਚੇ ਮਕਾਨ ਬਣਾਏ ਜਾਣਗੇ ਸਰਕਾਰ ਦੇ ਵੱਲੋਂ। ਇਹ ਇਕੱਲਾ ਸੈਂਟਰ ਸਰਕਾਰ ਹੀ ਨਹੀਂ ਬਲਕਿ ਪੰਜਾਬ ਸਰਕਾਰ ਦੋਨੋਂ ਹੀ ਮਿਲ ਕੇ, ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੋਨੋਂ ਹੀ ਮਿਲ ਕੇ ਲੋਕਾਂ ਦੀ ਜਿਹੜੀ ਹੈ ਇਹ ਹੈਲਪ ਕੀਤੀ ਜਾ ਰਹੀ ਹੈ। ਬਾਕੀ ਅੱਗੇ ਦੀ ਰਿਪੋਰਟ ਕੀ ਹੋਏਗੀ, ਜਲਦੀ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 Dariya News.